ਮੋਟਰਸਾਈਕਲ ਕਰਤਾ ਜੀ ਤਿਆਰ, ਬੰਨ ਲਿਆ ਬੈਗ। ਬਾਏ ਮੰਮੀ, ਬਾਏ ਬੇਬੇ। ਖਰਾਬ ਹੈ ਜੀ ਇਹਦਾ ਚਾਰਜਰ, ਇਹਦੇ ਕਰਕੇ ਬੈਟਰੀ ਚਾਰਜ ਨਹੀਂ ਹੋ ਰਹੀ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੇ ਬਲੌਗ ਦੇ ਵਿੱਚ। ਤੇ ਦਿਨ ਤਾਂ ਕਾਫੀ ਹੋ ਗਏ ਬਲੌਗ ਪਾਇਆ ਨਹੀਂ ਗਿਆ, ਤੇ ਫਿਲਹਾਲ ਅੱਜ ਚੱਲੇ ਹਾਂ ਸ਼੍ਰੀ ਅੰਮ੍ਰਿਤਸਰ ਸਾਹਿਬ। ਤੁਹਾਨੂੰ ਪਹਿਲਾਂ ਦੱਸਿਆ ਹੀ ਸੀ ਵੀ ਆਪਾਂ ਅੰਮ੍ਰਿਤਸਰ ਸਾਹਿਬ ਜਾਣਾ, ਤੇ ਅੱਜ ਜਾ ਹੋ ਰਿਹਾ ਕਿਉਂਕਿ ਆਪਣੇ ਨਾ ਕਦਾ ਮੌਸਮ ਲਾ ਲਓ ਬੱਦਲ ਕਰਕੇ ਰੁਕ ਗਏ, ਕਦੇ ਕੋਈ ਕੰਮ ਦੁਕਾਨ ਤੇ ਵੀ ਪੈ ਜਾਂਦਾ, ਉਹਦੇ ਕਰਕੇ ਰੁਕਿੰਗੇ। ਫਿਲਹਾਲ ਆਪਣਾ ਸੈਟਅਪ ਪੂਰਾ ਰੈਡੀ ਹੈ ਜੀ, ਪਰ ਤੁਹਾਨੂੰ ਚੈੱਕ ਕਰਾ ਦਿੰਦੇ ਆਪਣਾ ਹੈਲਮਟ ਤੇ ਆਪਾਂ ਜੋ ਸਮਾਨ ਬੈਗ 'ਚ, ਮਤਲਬ ਲਾ ਲਓ ਬੈਗ ਤਾਂ ਆਪਣਾ ਰੈਡੀ ਕਰੇ ਲਿਆ, ਤੇ ਉਦੋਂ ਬਾਅਦ ਪਾਉਂਦੇ ਹਾਂ ਚੱਲੇ ਸਿੱਧਾ ਸ਼੍ਰੀ ਅੰਮ੍ਰਿਤਸਰ ਸਾਹਿਬ ਨੂੰ, ਤੇ ਉੱਥੇ ਘੁੰਮਾਂਗੇ। ਪਹਿਲਾਂ ਤਾਂ ਕਰਾਂਗੇ ਜੀ ਦਰਸ਼ਨ ਸ਼ਿਵ ਟੈਂਪਲ ਤੇ, ਤੇ ਉਹ ਤੋਂ ਬਾਅਦ ਫਿਰ ਦੇਖਦੇ ਹਾਂ ਵੀ ਉੱਥੇ ਜਿੰਨੇ ਕੁ ਵੀ ਘੁੰਮਣ ਵਾਲੀ ਲਾ ਲਓ ਤੁਸੀਂ ਬਾਘਾ ਬਾਰਡਰ ਹੋ ਗਿਆ ਲਾ ਲਓ ਜੀ, ਆਪਾਂ ਅੱਜ ਆਪਣੇ ਕੋਲ ਜਾਇਆ ਗਿਆ ਤਾਂ ਅੱਜ ਜਾਵਾਂਗੇ। ਤੇ ਸਾਮ ਸਿੰਘ ਅਟਾਰੀ ਦੇ ਪਿੰਡ ਵੀ ਆਪਾਂ ਜਾ ਕੇ ਆਉਣਾ, ਕਿਉਂਕਿ ਸਿੱਖਾਂ ਦਾ ਲਾ ਲਓ ਇੱਕ ਲਾਸਟ ਹੀ ਲਾ ਲਓ ਜਿਹੜਾ ਜਰਨੈਲ ਸੀ, ਤੇ ਉਹਨਾਂ ਦੀ ਮਤਲਬ ਲਓ ਜਿਹੜਾ ਲਾ ਲਓ ਉਹਨਾਂ ਦਾ ਪਿੰਡ ਹੈ, ਉੱਥੇ ਆਪਾਂ ਜਾ ਕੇ ਆਵਾਂਗੇ, ਨਾਲ ਘੁਮਾਵਾਂਗੇ ਘੁਮਾਵਾਂਗੇ ਤੁਹਾਨੂੰ। ਫਿਲਹਾਲ ਤਾਂ ਚੱਲਦੇ ਹਾਂ ਜੀ ਸ਼੍ਰੀ ਅੰਮ੍ਰਿਤਸਰ ਸਾਹਿਬ ਨੂੰ। ਆਪਣੇ ਆਪਣਾ ਸਾਹਮਣੇ ਪਿਆ ਜੀ ਆਪਣਾ ਬੈਗ, ਫਿਲਹਾਲ ਤਾਂ ਪੁੱਠਾ ਗਿਰਿਆ ਹੋਇਆ, ਬਾਕੀ ਰੈਡੀ ਹੋ ਗਏ। ਇਹ ਰਿਹਾ ਆਪਣਾ ਹੈਲਮਟ ਦਾ ਸੈਟਅਪ, ਤੇ ਇਹਦੇ 'ਚ ਲੱਗੇ ਹੋਏ ਨੇ ਅੰਦਰ ਮੈਕ, ਰੈਡੀ ਆ ਜੀ। ਹੁਣ ਚੱਲਦੇ ਹਾਂ ਸਿੱਧਾ, ਬੈਠਦੇ ਹਾਂ ਮੋਟਰਸਾਈਕਲ ਤੇ ਤੇ ਪਾਉਂਦੇ ਹਾਂ ਚੱਲੇ ਸ਼੍ਰੀ ਅੰਮ੍ਰਿਤਸਰ ਸਾਹਿਬ। ਬਾਏ ਮੰਮੀ, ਬਾਏ ਬੇਬੇ। ਇਹ ਜਾਊਗਾ ਜੀ ਆਪਣੇ ਨਾਲ, ਬੈਗ ਬੁੱਕ ਚੱਕਣ ਨੂੰ ਮੁੰਡਾ ਚਾਹੀਦਾ ਹੈ ਨਾਲ, ਹਨਾ ਬਾਈ। ਮੋਟਰਸਾਈਕਲ ਕਰਤਾ ਜੀ ਤਿਆਰ, ਬੰਨ ਲਿਆ ਬੈਗ ਤੇ ਇੱਕ ਚੱਕ ਲਿਆ ਮੁੰਡੇ ਨੇ। ਚੰਗਾ ਵੀ ਬੱਚਿਓ, ਹਾਂਜੀ bye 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 bye. Finally ready ਜੀ ਜਾਣ ਵਾਸਤੇ। ਆਪਣੇ ਨਾਲ ਜਾ ਰਹੇ ਨੇ ਇੱਧਰ ਰਾਈਡਰ ਸਿਰਤ, ਹਰਲੀਨ ਰਾਈਡਰ, ਹਾਂ ਵੀ ਮਨਵੀਰ ਰਾਈਡਰ, ਆਪਣੀ ਆਪਣੀ ਬਾਈਕਾਂ ਤੇ। ਤੇ ਬਾਈ ਸਿਰਫ ਫੋਟੋਗ੍ਰਾਫਰ ਫੋਟੋਆਂ ਖਿੱਚਣ ਵਾਸਤੇ ਰੱਖਿਆ ਹੈ ਨਾਲ। ਚਲੋ ਬਾਈ, ਚਲੋ ਚਲੋ ਚਲੋ, ਸ਼ਾਬਾਸ਼। ਬਾਏ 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 ਬਾਏ। ਮੈਨੂੰ ਫਿਰ ਦੁਬਾਰਾ ਤੋਂ ਬਾਈ।
ਪਹਿਲਾਂ ਤਾਂ ਪਵਾਉਂਦੇ ਆ ਜੀ ਤੇਲ ਤੇ ਇੱਕ ਕਰਾਉਣੀ ਇਹਦੀ ਧੂਏ ਦੀ ਪਰਚੀ ਪੋਲੂਸ਼ਨ ਦੀ, ਉਹ ਹਲੇ ਖਤਮ ਹੋਈ ਹੈ। ਫਿਲਹਾਲ ਪਹਿਲਾਂ ਦੇਖਦੇ ਹਾਂ ਵੀ ਇੱਥੋਂ ਹੋ ਜੂਗੀ ਜਾਂ ਨਹੀਂ, ਨਹੀਂ ਅੱਗੇ ਹੀ ਖੜਾਂਗੇ, ਉੱਥੋਂ ਹੀ ਤੇਲ ਪਵਾ ਲਾਂਗੇ ਨਾਲੇ ਤੇ ਨਾਲੇ ਕਰਾ ਲਾਂਗੇ ਧੂਏ ਦੀ ਪਰਚੀ। ਤੇ ਥੋੜ੍ਹਾ ਜਿਹਾ ਇੱਕ ਵੀਡੀਓ ਵੀ ਚੈੱਕ ਕਰ ਲਾਂਗੇ ਆਵਾਜ਼ ਵਗੈਰਾ। ਵੈਸੇ ਤਾਂ ਆਪਾਂ ਪਹਿਲਾਂ ਚੈੱਕ ਕਰੀ ਸੀ, ਮੈਂ ਵੀਡੀਓ 'ਚ ਤੁਹਾਨੂੰ ਦਿਖਾਈ ਸੀ, ਪਰ ਇੱਕ ਵਾਰੀ ਫੇਰ ਚੈੱਕ ਕਰ ਲਾਂਗੇ ਵੀਡੀਓ ਜਿਹੜੀ ਬਣਦੀ ਹੈ ਤੇ ਉਹਦੀ ਆਵਾਜ਼ ਵੀ ਠੀਕ ਆਉਂਦੀ ਹੈ। ਜੇ ਕੋਈ ਫਰਕ ਹੋਇਆ ਤਾਂ ਆਪਾਂ ਮਾੜੀ ਮੋਟੀ ਚੇਂਜਿੰਗ ਹੋਈ ਉਹ ਵੀ ਨਾਲ ਦੀ ਨਾਲ ਖੜ੍ਹ ਕੇ ਉੱਥੇ ਹੀ ਕਰ ਲਾਂਗੇ। ਫਿਲਹਾਲ ਆਪਾਂ ਜਾ ਰਹੇ ਹਾਂ ਜੀ ਹੁਣ ਸ਼ੰਭੂ ਵੱਲ ਨੂੰ, ਜਿੱਥੇ ਲੱਗਿਆ ਹੋਇਆ ਧਰਨਾ। ਇੱਕ ਵਾਰੀ ਤੁਹਾਨੂੰ ਉਹਦੇ ਵੀ ਝਾਤੀ ਮਰਾ ਦਾਂਗੇ। ਫਿਲਹਾਲ ਤਾਂ ਇਕੱਲਾ ਤੇਲ ਦੀ ਕਰਾਉਂਦੇ ਆ ਟੈਂਕੀ ਫੁੱਲ ਤੇ ਪੋਲੂਸ਼ਨ ਅੱਗੇ ਕਰਾ ਲਾਂਗੇ। ਤੇਲ ਪਵਾ ਲਿਆ ਜੀ ਆਪਾਂ ਸ਼ੰਭੂ ਤੋਂ ਪਹਿਲਾਂ, ਧਰਨੇ ਤੋਂ ਪਹਿਲਾਂ, ਇਹ ਵਾਲੇ ਪੰਪ 'ਤੇ। ਤੇ ਫਿਲਹਾਲ ਤਾਂ ਹੁਣ ਪੋਲੂਸ਼ਨ ਰਹਿੰਦੀ ਆ, ਪੋਲੂਸ਼ਨ ਕਰਾਵਾਂਗੇ ਜਾ ਕੇ ਅੱਗੇ ਕਿਤੇ ਨੇੜੇ ਹੀ ਕਰਾ ਲਾਂਗੇ, ਕਿਉਂਕਿ ਉਹ ਨਾ ਕਿਤੇ ਪਹਿਲੀ ਆਪਣੀ ਦਰਸ਼ਨ ਕਰਨ ਸ਼੍ਰੀ ਅੰਮ੍ਰਿਤਸਰ ਸਾਹਿਬ ਤੇ ਉਹ 'ਤੇ ਹੀ ਪੁਲਿਸ ਵਾਲੇ ਰੋਕ ਕੇ ਕਿਤੇ ਚਲਾਨ ਨਾ ਕੱਟ ਦੇਣ, ਕਿਉਂਕਿ ਪੇਪਰ ਪੂਰੇ ਹੋਣੇ ਚਾਹੀਦੇ ਨੇ। ਆ ਗਏ ਜੀ ਆਪਾਂ ਜਿੱਥੇ ਲੱਗਿਆ ਹੋਇਆ ਧਰਨਾ। ਫਿਲਹਾਲ ਪਹੁੰਚ ਗਏ ਜੀ ਰਾਜਪੁਰਾ। ਦਸ ਕੁ ਮਿੰਟ, ਦਸ ਕੁ ਮਿੰਟ ਕੀ ਅੱਧਾ ਕੁ ਘੰਟਾ ਚੱਲੇ ਆ ਜੀ, ਜਿੱਥੋਂ ਆਪਾਂ ਲਾ ਲਓ ਪੋਲਿਊਸ਼ਨ ਕਰਾਈ ਸੀ ਰਾਜਪੁਰੇ ਦੇ ਨੇੜੇ ਤੋਂ। ਤੇ ਉਹ ਤੋਂ ਬਾਅਦ ਚੱਲਣ ਤੋਂ ਬਾਅਦ ਆਪਾਂ ਰੁਕ ਗਏ ਸੀ ਆ ਕੇ, ਕਿਉਂਕਿ ਰਸਤੇ 'ਚ ਲੱਗਿਆ ਆਪਾਂ ਨੂੰ ਆਉਣ ਮੀਂਹ। ਆਪਾਂ ਸੋਚਿਆ ਚਲੋ ਨੇ ਰੋਟੀ ਤੇ ਚਾਹ ਪਾਣੀ ਦਾ ਵੀ ਨਿਬੇੜ ਲੈਂਦੇ ਆ ਦੁਪਹਿਰ ਦਾ। ਫਿਲਹਾਲ ਆਪਾਂ ਰੋਟੀ ਤੇ ਚਾਹ ਪਾਣੀ ਦਾ ਜੀ ਜਿਹੜਾ ਕੰਮ ਸੀ ਆਪਾਂ ਨਿਬੇੜ ਲਿਆ, ਹੁਣ ਪੇਟ ਪੂਜਾ ਆਪਣੀ ਡਨ ਹੈ ਤੇ ਹੁਣ ਚੱਲਦੇ ਆ ਜੀ ਅੱਗੇ ਵੱਲ ਨੂੰ। ਤੇ ਰਾਤ ਜੇ ਮੀਂਹ ਨੇ ਨਾ ਤੰਗ ਕਰਿਆ ਤਾਂ ਕੋਸ਼ਿਸ਼ ਕਰਾਂਗੇ ਵੀ ਲੁਧਿਆਣਾ ਪਾਰ ਕਰਕੇ ਹੀ, ਜਿੰਨਾ ਕੁ ਆਪਾਂ ਪਾਰ ਕਰਕੇ ਰੁਕਾਂਗੇ ਆਪਾਂ ਨੂੰ ਬੈਨੀਫਿਟ ਰਹੂਗਾ। ਤੇ ਇੱਕ ਵਾਰ ਤੁਹਾਨੂੰ ਥਾਂ ਚੈੱਕ ਕਰਾ ਦਿੰਦੇ ਜਿੱਥੇ ਆਪਾਂ ਰੁਕੇ ਸੀ। ਇਹ ਜੀ ਬਾਜਵਾ ਢਾਬਾ, ਇੱਥੇ ਰੁਕੇ ਸੀ ਆਪਾਂ, ਰੋਟੀ ਆਪਾਂ ਖਾ ਲਈ, ਨਾਲ ਪੀਤੀ ਚਾਹ ਤੇ ਸਾਹਮਣੇ ਆਪਣਾ ਮੋਟਰਸਾਈਕਲ ਜੀ। ਹੋ ਗਿਆ ਰੈਡੀ? ਹੁਣ ਤਾਂ ਨਹੀਂ ਲੋੜ ਰੁਕਣ ਦੀ, ਪੇਟ ਪੂਜਾ ਪੂਰੀ। ਚੱਲ ਭਾਈ।
ਇਹ ਆਪਾਂ ਨੂੰ ਜੀ ਪਹਿਲਾਂ ਵੀ ਮਿਲੀ ਟਰਾਲੀ ਤੇ ਹੁਣ ਵੀ ਸਮਾਨ ਲੱਦਿਆ ਹੋਇਆ ਤੇ ਪੂਰਾ ਪਰਿਵਾਰ ਇਹਦੇ 'ਚ। ਪਰਿਵਾਰ ਵੀ ਮੈਨੂੰ ਇੱਕ ਤੋਂ ਦੋ ਲੱਗਦਾ, ਪਤਾ ਦਾ ਕਿਤੇ ਮੇਲੇ ਮੁੱਲੇ ਵਾਲੇ ਨੇ ਜੀ, ਪਤਾ ਨਹੀਂ ਵੈਸੇ ਹੀ ਵਿਚਾਰੇ ਕਿਤੇ ਘਰ ਪੱਟ ਕੇ ਦੂਜੀ ਸਾਈਡ ਚੱਲਦੇ ਨੇ। ਨਾਲ ਬੱਚੇ ਬੁੱਚੇ ਵੀ ਬੈਠੇ ਨੇ। ਮੇਲੇ ਖੜ ਗਏ ਜੀ ਆ ਕੇ ਖੰਨੇ, ਤੇ ਮੋਟਰਸਾਈਕਲ ਨੂੰ ਆਈ ਥੋੜੀ ਦਿੱਕਤ, ਹੋਰ ਨਹੀਂ ਇਹਦਾ ਚੱਲ ਰਿਹਾ ਲਾਲ। ਪਹਿਲਾਂ ਹੋਰਨ ਕਰਾਉਂਦੇ ਆ ਰੈਡੀ, ਕਿਉਂਕਿ ਹੋਰਨ ਬਿਨਾਂ ਪਤਾ ਹੀ ਆ ਤੁਹਾਨੂੰ ਸੜਕ ਤੇ ਚੱਲਣਾ ਮੁਸ਼ਕਲ ਹੋ ਜਾਂਦਾ ਥੋੜਾ ਜਿਹਾ। ਇੱਕ ਨਾ ਜਦ ਹੋਰਨ ਦੱਬਦੇ ਆ ਮੋਟਰਸਾਈਕਲ ਕੁੱਟਦਾ ਹੈ, ਮਤਲਬ ਲਾ ਲਓ ਬੰਦ ਹੋਣ ਤੇ ਉਹਦੇ ਆ ਜਾਂਦਾ ਥੋੜਾ ਜਿਹਾ, ਤੇ ਉਹਦੇ ਕਰਕੇ ਕਦੇ ਰਸਤੇ 'ਚ ਦਿੱਕਤ ਨਾ ਆਵੇ। ਆਪਾਂ ਆ ਕੇ ਇੱਥੇ ਖੜ ਗਏ ਸੀ। ਇਹ ਖਰਾਬ ਹੈ ਜੀ ਇਹਦਾ ਚਾਰਜਰ, ਜਿਹਦੇ ਕਰਕੇ ਬੈਟਰੀ ਚਾਰਜ ਨਹੀਂ ਹੋ ਰਹੀ ਸੀ। ਹੁਣ ਲੱਗੇ ਆ ਚੇਂਜ ਹੋਣ, ਫਿਲਹਾਲ ਇਹ ਨਵਾਂ। ਇਹ ਹੈ ਜੀ ਸਾਹਮਣੇ ਗੋਲਡਨ ਹੱਟ ਰੈਸਟੋਰੈਂਟ ਰਾਣਾ ਜੀ ਦਾ। ਮੀਂਹ ਵੀ ਤੇਜ਼ ਲੱਗਦਾ ਲੱਗਦਾ ਕੀ ਜੀ, ਹੈ ਹੀ ਤੇਜ਼ ਹੈ। ਅੱਗੇ ਦੇਖਦੇ ਹਾਂ ਜਿੰਨਾ ਕੁ ਲੰਘ ਹੁੰਦਾ ਹੁਣ ਤਾਂ ਪਾਰ ਕਰਾਂਗੇ। ਮੋੜ ਦਾ ਬਣਿਆ ਸੀ ਰੁਕਣ ਦਾ, ਪਰ ਹੁਣ ਕਿੰਨੀ ਕੁ ਦੇਰ ਰੁਕਾਂਗੇ? ਨਹੀਂ ਬਾਈ, ਰੁਕਣਾ ਪੈਣਾ, ਅੱਗੇ ਕਾਫੀ ਮੀਂਹ। ਆਪਾਂ ਖੜੇ ਸੀ ਪਹਿਲਾਂ ਲੁਧਿਆਣੇ ਜੀ। ਲੁਧਿਆਣੇ ਤੁਸੀਂ ਦੇਖਿਆ ਵੀਡੀਓ 'ਚ ਵੀ ਮੀਂਹ ਲਗਾਤਾਰ ਘੰਟੇ ਦੇ ਕਰੀਬ ਪਿਆ, ਤੇ ਉੱਥੋਂ ਆਪਾਂ ਲਾ ਲਓ ਮੀਂਹ 'ਚ ਚੱਲ ਗਏ। ਜਦ ਥੋੜ੍ਹਾ ਥੋੜ੍ਹਾ ਮੀਂਹ ਹਟਿਆ, ਉਹ ਤੋਂ ਬਾਅਦ ਆਪਾਂ ਜ਼ੋਰ ਲਾ ਕੇ ਕਿਲੋਮੀਟਰ ਵੀ ਨਹੀਂ ਚਲੇ। ਅੱਗੇ ਦੇਖੋ, ਕੁਦਰਤ ਦੀ ਲਾ ਲਓ, ਰੱਬ ਦੀ ਲਾ ਲਓ, ਇਹ ਕਮਾਲ ਹੀ ਆ ਵੀ ਇੱਥੇ ਮੀਂਹ ਨਹੀਂ।
ਆ ਕੇ ਰੁਕੇ ਆ ਜੀ ਕਰਤਾਰਪੁਰ, ਤੇ ਸਾਹਮਣੇ ਹੈ ਜੰਗੇ ਆਜ਼ਾਦੀ ਯਾਦਗਾਰ ਪੰਜਾਬ। ਪਹਿਲਾਂ ਸੀ ਆਪਾਂ ਐਨ ਐਚ ਚੁਤਾਲੀ ਤੇ ਹੁਣ ਐਨ ਐਚ ਤਿੰਨ ਤੇ। ਇਹ ਜਿਹੜਾ ਸਾਹਮਣੇ ਤੁਸੀਂ ਦੇਖ ਰਹੇ ਹੋ ਜੀ, ਇਹ ਹੈ ਬਿਆਸ ਦਰਿਆ ਟੋਟਲੀ। ਤੇ ਇਹਦੇ ਬਾਰੇ ਤਾਂ ਤੁਹਾਨੂੰ ਪਤਾ ਹੀ ਹੈ ਵੀ ਬਿਆਸ ਤੋਂ ਲਾ ਲਓ ਤੁਸੀਂ ਇਹਦੇ ਵੱਲ ਸੀ ਅੰਗਰੇਜ਼ਾਂ ਦਾ ਰਾਜ, ਤੇ ਜਦ ਆਪਾਂ ਬਿਆਸ ਕਰੋ ਕ੍ਰੋਸ ਕਰਦੇ ਸੀ ਤਾਂ ਸਾਹਮਣੇ ਸੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਰਾਜ। ਥੋੜ੍ਹੀ ਦੇਰ ਰੁਕੇ ਹਾਂ, ਆਰਾਮ ਕਰਦੇ ਹਾਂ, ਕਿਉਂਕਿ ਜਦ ਦੇ ਚੱਲੇ ਹਾਂ ਲੁਧਿਆਣੇ ਤੋਂ, ਰੁਕੇ ਨਹੀਂ ਆਪਾਂ, ਬਸ ਇੱਕ ਜਗ੍ਹਾ ਰੁਕੀ ਸੀ ਮੋਟਰਸਾਈਕਲ, ਉਹ ਵੀ ਲਾ ਲਓ ਵੀ ਤੁਸੀਂ ਪੰਜ ਤੋਂ ਦਸ ਸਕਿੰਟ ਲਈ। ਬਿਆਸ ਵਾਲਾ ਦਰਿਆ ਜੀ ਪਾਰ ਕਰਨ ਸਾਰ ਖੜੇ ਆ ਕੇ, ਕਿਉਂਕਿ ਨਿੰਬੂ ਲੈਮਨ ਪੀਏ, ਥਕਾਵਟ ਹੋ ਗਈ ਬਹੁਤ ਜ਼ਿਆਦਾ, ਲੰਬਾ ਸਫ਼ਰ ਕੱਟ ਲਿਆ ਜਿਹੜਾ। ਲਾ ਲਓ ਵੀ ਸੌ ਕਿਲੋਮੀਟਰ ਤੋਂ ਉੱਪਰ ਹੋ ਗਿਆ, ਆਪਾਂ ਬਾਈਕ ਹੀ ਨਹੀਂ ਰੋਕੀ। ਜਿੰਨਾ ਕੁ ਰੋਕਿਆ ਆਪਾਂ ਲਾ ਲਓ ਇੱਕ ਵਾਰੀ ਰੋਕਿਆ ਇੱਕ ਦੋ ਮਿੰਟ ਵਾਸਤੇ। ਤੇ ਜਿੱਥੇ ਆਪਾਂ ਖੜੇ ਆ ਤੁਹਾਨੂੰ ਇੱਕ ਵਾਰੀ ਉਹ ਵੀ ਚੈੱਕ ਕਰਾ ਦਿੰਦੇ ਆ। ਫਿਲਹਾਲ ਤਾਂ ਵਾਲਾਂ ਦੀ ਹਾਲਤ ਵੀ ਖਰਾਬ ਹੋ ਗਈ ਹੈਲਮਟ ਕਰਕੇ, ਇੱਕ ਵਾਰੀ ਤੁਹਾਨੂੰ ਚੈੱਕ ਕਰਾਉਂਦੇ ਆ। ਸਾਹਮਣੇ ਜੀ ਉਹ ਸਾਹਮਣੇ ਜਿਹੜਾ ਰਸਤਾ ਯਾਰ, ਤੁਸੀਂ ਗੱਡੀ ਲੰਘੀ ਦੇਖੀ ਹੋਊਗੀ ਨਾ, ਸਾਹਮਣੇ ਗੱਡੀ ਵੀ ਆ ਰਹੀ ਹੈ, ਉਹ ਜਾਂਦਾ ਇੱਧਰ ਬਿਆਸ ਵੱਲ ਨੂੰ ਜੀ, ਲਾ ਲਓ ਜਿਹੜਾ ਡੇਰਾ ਬਣਿਆ ਹੋਇਆ। ਤੇ ਫਿਲਹਾਲ ਆਪਾਂ ਤਾਂ ਜਾਣਾ ਸਿੱਧਾ, ਕਿਉਂਕਿ ਆਪਾਂ ਜਾਣਾ ਸ਼੍ਰੀ ਅੰਮ੍ਰਿਤਸਰ ਸਾਹਿਬ। ਭਾਈ ਤੋਂ ਲਿਆ ਆਪਾਂ ਲੈਵਨ। ਇਹ ਰਸਤਾ ਜਾਂਦਾ ਜੀ ਸਿੱਧਾ ਬਿਆਸ ਵੱਲ ਨੂੰ, ਚਾਹੇ ਬਿਆਸ ਲਾ ਲਓ ਡੇਰਾ, ਚਾਹੇ ਤੁਸੀਂ ਪਿੰਡ ਲਾ ਲਓ। ਇੱਕ ਵਾਰ ਜੀ ਫਿਰ ਰੁਕੇ ਸੀ ਪਿੰਡ ਖਾਲਸੀਆਂ ਦੇ ਕੋਲ, ਪਤਾ ਨਹੀਂ ਪਿੰਡ ਪਤਾ ਨਹੀਂ ਸ਼ਹਿਰ, ਆਪਾਂ ਤਾਂ ਆ ਕੇ ਅੱਡੇ ਤੇ ਪੁੱਛਿਆ, ਬਾਈ ਜੂਸ ਵਾਲਾ ਖੜਿਆ ਸੀ। ਤੇ ਰੁਕਣ ਦਾ ਕੰਮ ਤੁਹਾਨੂੰ ਕੀ ਹੋ ਗਿਆ, ਦਿਖ ਹੀ ਗਿਆ ਹੋਣਾ ਹਨਾ, ਮੀਂਹ ਉਹੀ ਸਵੇਰ ਦੇ ਮੀਂਹ ਨੇ ਲਾ ਲਓ ਤੁਸੀਂ, ਇਹ ਸਾਡਾ ਦੂਜਾ ਤੇ ਤੀਜਾ ਤੀਜਾ ਸਟਾਪ ਸੀ। ਸਾਹਮਣੇ ਬਣਾਈ ਹੋਈ ਜੀ ਥਾਰ ਮਤਲਬ ਗੱਡੀ, ਤੇ ਫਿਲਹਾਲ ਦਾ ਇੱਕ ਵਾਰੀ ਹੁਣ ਚੈੱਕ ਕਰਾਉਂਦੇ ਆ। ਬਾਈ ਨੇ ਭੋਕਾਲ ਹੀ ਬਣਾ ਰੱਖੀ ਆ, ਮੈਂ ਕਹਿੰਦਾ ਨਾ ਗੱਡੀ ਬਣਾਈ ਹੋਈ ਭੋਕਾਲ, ਸੇਮ ਟੂ ਸੇਮ ਉਹ ਕੰਮ। ਉਹ ਦੇਖੋ ਜੀ ਸਾਹਮਣੇ ਇੱਕ ਤਕੜੀ ਮੋਡੀਫਾਈ ਕਰਾਈ ਹੋਈ ਆ ਗੱਡੀ ਦੀ।
ਸ਼੍ਰੀ ਅੰਮ੍ਰਿਤਸਰ ਸਾਹਿਬ ਨੂੰ ਜੀ ਥੱਲੇ ਵਾਲਾ ਰਸਤਾ ਤੇ ਅਟਾਰੀ ਬਾਰਡਰ ਨੂੰ ਇਹ ਉੱਪਰ ਵਾਲਾ ਰਸਤਾ। ਬਾਕੀ ਤੁਸੀਂ ਵੀਡੀਓ 'ਚ ਦੇਖ ਹੀ ਰਹੇ ਹੋ, ਸਾਹਮਣੇ ਆ ਗਿਆ ਜੀ ਗੋਲਡਨ ਗੇਟ ਸ਼੍ਰੀ ਅੰਮ੍ਰਿਤਸਰ ਸਾਹਿਬ। ਲੋ ਜੀ, ਪਹੁੰਚ ਗਏ ਗੁਰਾਂ ਦੀ ਨਗਰੀ ਸ੍ਰੀ ਅੰਮ੍ਰਿਤਸਰ ਸਾਹਿਬ। ਤੇ ਮੇਨ ਗੇਟ ਤੇ ਸਾਹਮਣੇ ਬੁੱਤ ਲੱਗਿਆ ਹੋਇਆ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ। ਬਾਕੀ ਇਹਦਾ ਪਤਾ ਨਹੀਂ ਅੱਗੇ ਮੋਟਰਸਾਈਕਲ ਸ਼ਾਇਦ ਨਾ ਹੀ ਜਾਣ ਦੇਣ। ਬਾਈ ਤਕਰੀਬਨ ਘੁੰਮ ਲਏ, ਹੋਟਲ ਨਹੀਂ ਮਿਲ ਰਿਹਾ ਸੀ ਕਿਉਂਕਿ ਕੱਲ੍ਹ ਸੰਡੇ ਆ, ਰਸ਼ ਬਹੁਤ ਜ਼ਿਆਦਾ। ਹੁਣ ਇਹ ਬਾਈ ਜਿਹੜਾ ਅੱਗੇ ਜਾ ਰਿਹਾ ਦੌੜਿਆ, ਇਹ ਮਿਲ ਗਿਆ ਬਾਈ। ਲੈ ਬਾਈ ਕਿਵੇਂ ਘੋੜੇ ਦੀ ਚਾਲ ਚੱਲਿਆ ਦੌੜਦਾ, ਇਹ ਬਾਈ ਮਿਲ ਗਿਆ। ਇਹ ਕਹਿੰਦਾ ਭਾਈ ਮੈਂ ਦਵਾਉਂਦਾ ਹੋਟਲ ਤੁਹਾਨੂੰ। ਬਾਕੀ ਹੋਟਲ ਦੇਖਦੇ ਆ, ਘੁਮਾ ਘੁਮਾ ਕੇ ਤਾਂ ਬੰਦੇ ਨੇ ਫਿਰ ਉੱਥੇ ਹੀ ਲਿਆਉਣ ਤੇ। ਬਾਈ ਦਰਬਾਰ ਸਾਹਿਬ ਤੋਂ ਜੀ ਘੱਟੋ ਘੱਟ ਕਿਲੋ ਡੇਢ ਕਿਲੋਮੀਟਰ ਲੱਗਦਾ, ਇੱਧਰ ਹੀ ਲੈ ਆਇਆ। ਪਰ ਮਰ ਜਾਣੇ ਦੀ ਫਿਟਿੰਗ ਹੈ, ਪ੍ਰੈਕਟਿਸ ਹੈ, ਦੌੜੀ ਆਇਆ ਬਾਈ। ਰੂਮ ਲੈ ਲਿਆ ਜੀ ਆਪਾਂ, ਬੰਦਾ ਲੱਗਿਆ ਰੱਖਣ ਸਮਾਨ। ਤੇ ਇਹ ਜੀ ਆਪਣਾ ਰੂਮ। ਰੂਮ ਤਾਂ ਵੈਸੇ ਛੋਟਾ, ਪਰ ਚਲੋ ਬੰਦੇ ਵੀ ਆਪਾਂ ਦੋ ਜਣੇ ਆ ਜੀ। ਇਹ ਵੀ ਆਪਾਂ ਨੂੰ ਤੇਰਾਂ ਸੌ ਦਾ ਮਿਲਿਆ, ਉਹ ਵੀ ਦੋ ਦਿਨ ਕਹਿ ਕੇ, ਕਿਉਂਕਿ ਕੱਲ੍ਹ ਐਤਵਾਰ ਹੈ ਤੇ ਰਸ਼ ਹੈ ਕਾਫੀ। ਚੱਲ ਜੂਗਾ, ਏਸੀ ਵਗੈਰਾ ਲੱਗਿਆ ਹੋਇਆ। ਤੇ ਸਾਹਮਣੇ ਆਪਣਾ ਬਾਥਰੂਮ। ਤੇ ਇੱਕ ਵਾਰ ਸਾਨੂੰ ਆਪਣੇ ਵੀ ਹਾਲਾਤ ਦਿਖਾ ਦਿੰਦੇ ਆ ਜੀ ਇੱਦਾਂ ਦੇ।
ਜ਼ਰੂਰ ਦਰਸ਼ਨ ਕਰਾਓ।
ਕੋਈ ਤਾਂ ਹੈਲਮਟ ਨਹੀਂ ਕਰਦਾ ਤੇ ਰਹਿੰਦੀ ਖੁੰਦੀ ਕਸਰ ਲਾ ਲਓ ਤੁਸੀਂ ਵੀ ਰਸਤੇ 'ਚ ਗਰਮੀ ਕਦੇ ਮੀਂਹ ਉਹਨੇ ਕਰਤੀ। ਫਿਲਹਾਲ ਥੋੜ੍ਹਾ ਜਿਹਾ ਫਰੈਸ਼ ਹੋ ਗਏ, ਹੁਣ ਤਾਂ ਦੇਖਾਂਗੇ ਜੀ ਬਾਬਾ ਦੀਪ ਸਿੰਘ ਦਾ ਗੁਰਦੁਆਰਾ ਤੇ ਉੱਥੇ ਛਕਾਂਗੇ ਲੰਗਰ ਤੇ ਸਵੇਰੇ ਜਾਵਾਂਗੇ ਸ੍ਰੀ ਦਰਬਾਰ ਸਾਹਿਬ। ਤੇ ਬਾਕੀ ਦੇ ਕੱਲ੍ਹ ਦੇ ਜਿੰਨੇ ਕੁ ਵੀ ਆਪਣੇ ਪ੍ਰੋਗਰਾਮ ਹੈ ਮਿੱਥੇ ਹੋਏ ਨੇ, ਆਪਾਂ ਕੱਲ੍ਹ ਹੀ ਦੇਖਾਂਗੇ। ਠੀਕ ਹੈ ਬਾਈ, ਉੱਠਣਾ ਪੈਣਾ ਸੱਜਰੇ ਪੱਕਾ।
ਮੈਂ ਕਿਹਾ ਸੋਇਆ ਉਹਨਾਂ ਰਾਤ ਨੂੰ
ਇਹ ਵੀ ਗੱਲ ਠੀਕ ਹੈ ਭਾਈ ਤੇਰੀ।
ਬਾਰਾਂ।
ਹੋਟਲ ਚੋਂ ਨਿਕਲ ਗਿਆ ਜੀ, ਹੁਣ ਆਪਾਂ ਜਾਣਾ ਜਿੱਥੇ ਬਾਬਾ ਦੀਪ ਸਿੰਘ ਜੀ ਦਾ ਸੰਸਕਾਰ ਕੀਤਾ ਗਿਆ ਸੀ ਗੁਰਦੁਆਰਾ ਸਾਹਿਬ 'ਚ। ਉਹ ਆਪਣੇ ਲਾ ਲਓ ਹੋਟਲ ਤੋਂ ਲਾ ਲਓ ਜਾਂ ਲਾ ਲਓ ਹਰਿਮੰਦਰ ਸਾਹਿਬ ਤੋਂ ਕੋਈ ਇੱਕ ਕਿਲੋਮੀਟਰ ਦੀ ਦੂਰੀ ਤੇ ਹੈ ਜੀ। ਤੇ ਅੱਜ ਮਤਲਬ ਹੁਣੇ ਮੇਨ ਕਰਨ ਜਾਣ ਦਾ ਲੱਗਿਆ ਉੱਥੇ ਚੁਪਹਿਰਾ ਸਾਹਿਬ, ਤੇ ਚੁਪਹਿਰਾ ਤੋਂ ਕਰਕੇ ਉੱਥੇ ਕੱਲ੍ਹ ਮਤਲਬ ਸੰਡੇ ਆ ਤੇ ਕੱਲ੍ਹ ਹੋਊਗਾ ਇਕੱਠ ਜ਼ਿਆਦਾ, ਤੇ ਆਪਾਂ ਹੁਣੇ ਦਰਸ਼ਨ ਕਰ ਆਉਂਦੇ ਹਾਂ, ਨਾਲੇ ਕਰਵਾਵਾਂਗੇ ਤੁਹਾਨੂੰ।
ਬਾਬਾ ਦੀਪ ਸਿੰਘ ਦਾ ਗੁਰਦੁਆਰਾ ਸਾਹਿਬ, ਬਾਬਾ ਦੀਪ ਸਿੰਘ ਦਾ ਗੁਰਦੁਆਰਾ। ਹੁਣ ਆਪਾਂ ਦੇਖਣ ਆਏ ਆ ਜੀ ਬਾਬਾ ਦੀਪ ਸਿੰਘ ਜੀ ਨਾਲ ਸੰਬੰਧਿਤ ਗੁਰਦੁਆਰਾ ਸਾਹਿਬ। ਗੁਰਦੁਆਰਾ ਸਾਹਿਬ ਦੀ ਜੀ ਮੇਨ ਐਂਟਰੀ ਤੇ ਜਲ ਦਾ ਹੀ ਪ੍ਰਬੰਧ ਕਰਿਆ ਹੋਇਆ ਕਿਉਂਕਿ ਗਰਮੀ ਕਰਕੇ।
ਚੌਪਹਿਰਾ ਸਾਹਿਬ ਲੱਗਿਆ ਹੋਇਆ ਜੀ, ਉਹਦੇ ਕਰਕੇ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਲੱਖਾਂ ਦੇ ਹਿਸਾਬ ਨਾਲ ਸੰਗਤ ਪਹੁੰਚੀ ਹੋਈ ਹੈ ਇੱਥੇ।
ਵਾਹਿਗੁਰੂ ਜੀ।
ਨਿਸ਼ਾਨ ਸਾਹਿਬ ਲੱਗੇ ਆ।
ਸਕੂਟਰ ਕਿੱਥੇ ਹੈ? ਐਕਟਿਵਾ ਕਿੱਥੇ ਹੈ?
ਬਾਬਾ ਦੀਪ ਸਿੰਘ ਦੇ ਜੀ ਗੁਰਦੁਆਰੇ ਦੇ ਦਰਸ਼ਨ ਕਰਨ ਤੋਂ ਬਾਅਦ ਫਾਈਨਲ ਆ ਗਿਆ ਆਪਣੇ ਰੂਮ ਦੇ ਵਿੱਚ ਤੇ ਹੁਣ ਕਰਾਂਗੇ ਵੀਡੀਓ ਐਡਿਟ ਤੇ ਟਾਈਮ ਨਾਲ ਸੋਵਾਂਗੇ। ਟਾਈਮ ਕੀ, ਸਾਢੇ ਦਸ ਦਾ ਟਾਈਮ ਹੋ ਗਿਆ ਤੇ ਸਵੇਰੇ ਫਿਰ ਸਾਝਰੇ ਉੱਠਣਾ, ਕਿਉਂਕਿ ਆਪਾਂ ਜਿਹੜੇ ਦਰਸ਼ਨ ਨੇ ਸ਼੍ਰੀ ਹਰਮੰਦਰ ਸਾਹਿਬ ਗੋਲਡਨ ਟੈਂਪਲ ਦੇ, ਉਹ ਸਵੇਰੇ ਕਰ ਲਾਂਗੇ ਤੇ ਉਹ ਤੋਂ ਬਾਅਦ ਫਿਰ ਦੇਖਦੇ ਹਾਂ ਕਿੱਧਰ ਕਿੱਧਰ ਨੂੰ ਘੁੰਮਣਾ ਬਣਦਾ, ਕਿੱਧਰ ਨੂੰ ਸਬੱਬ ਬਣਿਆ ਘੁੰਮੇ ਜਾਵਾਂਗੇ। ਫਿਲਹਾਲ ਜੀ ਬਲੌਗ ਦਾ ਕਰਦੇ ਹਾਂ ਇੱਥੇ ਹੀ ਦੀ ਐਂਡ।